ਸਚਾ ਪਤਿ ਸ਼ਾਹ ਸ਼ਰ ਸ਼ਾਦ ਸ਼ਾਹ ਜਿਸ ਪਾਸ ਬੈਠਿਆ ਸੋਹੀਏ ਸੋਵਣਾ ਧਾਰੇ ਸਾਹੋ ਸਤਨਾਮ ਸ਼੍ਰੀ ਵਾਹਿਗੁਰੂ ਸਹਿਜ ਜੀ ਤਰੰਗ ਮਹਲਾ ਪਹਿਲਾ ਘਰ ਤੀਜਾ ਬਰਸਾਰ ਇਹ ਤਨ ਮਾਇਆ ਪਾਹਿਆ ਪਿਆਰੇ ਲੀਤੜਾ ਲਬਰੰਗਾਏ ਮੇਰਾ ਕੰਤਰ ਭਾਵੈ ਚੁੰਨੜਾ ਪਿਆਰੇ ਕਿਉ ਧਨ ਸੇਜ ਜਾਏ ਜਾਏ ਇਹ ਤਨ ਲਾ ਲਾ ਬਰੰਗਾਈ ਮੇਰਾ ਕੰਤਰਾ ਭਾਵੈ ਜੋ ਲੜਾ ਪਿਆ ਲੈ ਜੋ ਤੇਰਾ ਨਾਮ ਤਿਨਾ ਕਾ ਹਉ ਸਦ ਕੁਰਬਾਨ ਜਾਉ ਰਹਾ ਕਾਇਆ ਰੰਗਣ ਜੇ ਥੀ ਆ ਪਿਆਰੇ ਆਇਆ ਜਿਨ ਕੇ ਥੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਪਾਸ ਤੋੜ ਤਿਨਾ ਕੀ ਜੇ ਮਿਲੈ ਜੀ ਕਉ ਨਾਨਕ ਕੀ ਅਰਦਾਸ ਆਪੇ ਸਜੇ ਆਪੇ ਸਾਜ ਆਪੇ ਰੰਗੇ ਆਪੇ ਨਦਰ ਕਰੀ ਨਾਨਕ ਕਾਮਣ ਕੰਤਾ ਭਾਵੇ ਆਪੇ ਹੀ 라ਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ